Sarbjit sangrurvi ਦੀ ਰਚਨਾ। ਕਹਿੰਦੇ ਹੋਣਗੇ ਇਹੀ ਤੂੰ ਹੀਰ ਘਰ ਅੱਗ ਲਾ ਨਾ, ਕਹਿੰਦੇ ਹੋਣਗੇ ਇਹੀ ਤੂੰ ਹੀਰ ਘਰ ਅੱਗ ਲਾ ਨਾ। ਬਣ ਕੇ ਤੂੰ ਜੋਗੀ ਰਾਂਝਣਾ, ਬਣ ਕੇ ਤੂੰ ਜੋਗੀ ਰਾਂਝਣਾ, ਬਣ ਕੇ ਤੂੰ ਜੋਗੀ ਰਾਂਝਣਾ, ਚੱਲਿਆ ਵਕਤ ਗਵਾ ਨਾ। ਸਿਆਣਾ ਬਣ ਤੂੰ, ਸਿਆਣਾ ਬਣ ਤੂੰ, ਸਿਆਣਾ ਬਣ ਤੂੰ, ਚੁੱਕ ਲੈ ਕਹੀ ਤੇ ਰਾਂਝਿਆ ਦੱਸ ਤੇ ਸਹੀ। ਕੀ ਕਹਿੰਦੇ ਸੀ ਗਲੀ ਦੇ ਕੁੱਤੇ ਵੇ ਰਾਂਝਿਆ ਦੱਸ ਤੇ ਸਹੀ। ਕੀ ਕਹਿੰਦੇ ਸੀ ਗਲੀ ਦੇ ਕੁੱਤੇ ਵੇ ਰਾਂਝਿਆ ਦੱਸ ਤੇ ਸਹੀ। ਕੀ ਕਹਿੰਦੇ ਸੀ ਗਲੀ ਦੇ ਕੁੱਤੇ ਵੇ ਰਾਂਝਿਆ ਦੱਸ ਤੇ ਸਹੀ। ਸਾਡੀ ਗਲੀ ਜਦ ਸੀ ਤੂੰ ਆਇਆ, ਆ ਕੇ ਸੀ ਤੂੰ ਚਿਮਟਾ ਵਜਾਇਆ।